NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਨਵਾਂਸ਼ਹਿਰ ਵੱਲੋਂ Silver Jubilee Open Prize Money ਤਿੰਨ ਦਿਨਾਂ ਬੈਡਮਿੰਟਨ ਟੂਰਨਾਮੈਂਟ ਸਵਰਗੀ ਸਰਦਾਰ ਰੇਸ਼ਮ ਸਿੰਘ ਥਿਆੜਾ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਆਰੰਭ ਹੋਇਆ। ਇਸ ਦਾ ਉਦਘਾਟਨ ਸਰਦਾਰ ਰਮਨਦੀਪ ਸਿੰਘ ਥਿਆੜਾ, ਥਿਆੜਾ ਪਰਿਵਾਰ ਵੱਲੋਂ ਫੀਤਾ ਕੱਟ ਕੇ ਕੀਤਾ ਗਿਆ। ਇਹ ਜਾਣਕਾਰੀ ਅੰਤਰਰਾਸ਼ਟਰੀ ਖਿਡਾਰੀ ਅਤੇ ਪ੍ਰਬੰਧਕ ਪ੍ਰਿੰਸੀਪਲ ਰਜਿੰਦਰ ਗਿੱਲ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੇਰੇ ਪਿਤਾ ਮਰਹੂਮ ਸਰਦਾਰ ਰੇਸ਼ਮ ਸਿੰਘ ਥਿਆੜਾ, ਉਹਨਾਂ ਦੀ ਯਾਦ ਦੇ ਵਿੱਚ ਛੇਵਾਂ ਜਿਹੜਾ ਅੰਤਰਰਾਜੀ ਬੈਡਮਿੰਟਨ ਟੂਰਨਾਮੈਂਟ ਕਰਾ ਰਹੇ ਹਾਂ ਤੇ ਇਹ ਨਵਾਂਸ਼ਹਿਰ ਬੈਡਮਿੰਟਨ ਐਸੋਸੀਏਸ਼ਨ ਵੱਲੋਂ 25th tournament ਹੈਗਾ। ਤੇ ਜਦੋਂ ਦੇ ਗਿੱਲ ਸਾਹਿਬ ਨੇ ਮੈਨੂੰ ਆਸ਼ੀਰਵਾਦ ਦੇ ਕੇ ਮੈਨੂੰ ਇਸ ਟੂਰਨਾਮੈਂਟ ਦੇ ਵਿੱਚ ਨਾਲ ਤੋਰਿਆ, ਤਾਂ ਜਿੰਨੀ ਕੁ ਮੇਰੀ ਆਪਣੀ ਕਾਬਲੀਅਤ ਦੇ ਹਿਸਾਬ ਨਾਲ ਮੈਂ ਇਸ ਟੂਰਨਾਮੈਂਟ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਪ੍ਰਾਈਜ਼ ਮਨੀ ਵਧਾਏ ਹੈ, ਅਸੀਂ ਫ੍ਰੀ ਜਿਹੜਾ ਆ ਮੀਲਸ ਐਡ ਕੀਤੇ ਹੈਗੇ ਆ, ਅਸੀਂ throughout India, pan India tournament ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਿੱਥੇ ਹਮੇਸ਼ਾ ਹੀ ਮਾਣ ਮੱਤੀਆਂ ਸ਼ਖਸੀਅਤਾਂ ਇੱਥੇ ਐਜ਼ ਚੀਫ ਗੈਸਟ ਆਉਂਦੀਆਂ ਰਹੀਆਂ, ਤੇ ਅੱਜ ਦੀ ਸ਼ੁਰੂਆਤ ਜਿੱਥੇ ਸਰ ਖੜ੍ਹੇ ਆ, ਮੇਰੇ ਮਦਰ, ਮੇਰੀ ਵਾਈਫ ਖੜ੍ਹੀ ਆ, ਉੱਥੇ ਮੈਨੂੰ ਲੱਗਦਾ ਕਿ ਇੰਡੀਅਨ ਆਰਮੀ ਲਈ ਬਹੁਤ ਜ਼ਿਆਦਾ ਯੋਗਦਾਨ ਦੇਣ ਵਾਲੇ ਮਿਲਟਰੀ ਇੰਟੈਲੀਜੈਂਸ ਦੇ ਸਾਬਕਾ ਡਿਪਟੀ ਹੈੱਡ ਬ੍ਰਿਗੇਡੀਅਰ ਰਾਜਕੁਮਾਰ ਜੀ ਵੀ ਸਾਡੇ 'ਚ ਮੌਜੂਦ ਆ। ਉਹ ਤਾਂ ਇਹਨਾਂ ਦੀ ਮੇਰੇ ਨਾਲ ਪਰਿਵਾਰਕ ਸਾਂਝ ਵੀ ਆ, ਇਸ ਕਰਕੇ ਮੇਰੇ ਲਈ ਤੇ ਐਜ਼ ਐਨ ਅੰਕਲ ਵੀ ਆ ਰਹੇ ਆ, ਪਰ ਜੋ ਇਹਨਾਂ ਦੀ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਹੈ, ਉਹ no one can take away the qualifications for him for the services he has done for the country. ਧੰਨਵਾਦ।
ਇਹਨਾਂ ਤੋਂ ਲੈ ਲਓ, ਮੈਂ ਬਾਅਦ 'ਚ।
ਹਾਂਜੀ।
ਅੱਜ ਜਿਵੇਂ ਥਿਆੜਾ ਸਾਹਿਬ ਨੇ ਦੱਸਿਆ ਜੀ, ਹਮੇਸ਼ਾ ਦੀ ਤਰ੍ਹਾਂ ਅੱਜ ਅਸੀਂ ਸਪੋਰਟਸ ਟੂਰਨਾਮੈਂਟ ਕਰਾ ਰਹੇ ਹਾਂ ਸਰਦਾਰ ਰੇਸ਼ਮ ਸਿੰਘ ਥਿਆੜਾ ਉਹਨਾਂ ਦੀ ਯਾਦ ਦੇ ਵਿੱਚ, ਜਿਨ੍ਹਾਂ ਦੀ ਬਲਾਚੌਰ ਔਰ ਨਵਾਂਸ਼ਹਿਰ ਇਲਾਕੇ ਵਿੱਚ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਹੈ। ਅਕਾਲੀ ਦਲ ਦੇ ਸੀਨੀਅਰ ਨੇਤਾ ਰਹਿ ਚੁੱਕੇ ਨੇ ਔਰ ਸਪੋਰਟਸ ਇੱਕ ਐਸੀ ਇਵੈਂਟਸ ਹੈ ਜਿੱਥੇ ਬੱਚਿਆਂ ਨੂੰ ਕਰੈਕਟਰ ਬਿਲਡਿੰਗ ਲਈ ਬਹੁਤ ਅੱਛਾ ਮੌਕਾ ਮਿਲਦਾ ਹੈ ਤੇ ਗਲਤ ਪਾਸੇ ਨਹੀਂ ਬੱਚੇ ਜਾਂਦੇ ਜੇ ਸਪੋਰਟਸ ਵਿੱਚ ਰਹਿਣ। ਫਿਜ਼ੀਕਲ ਸਟਰੈਂਥ ਤਾਂ ਮਿਲਦੀ ਮਿਲਦੀ ਹੈ, ਅੱਛੀ ਸਪੋਰਟਸਮੈਨ ਸਪਿਰਿਟ ਵਗੈਰਾ ਵੀ ਇੱਥੇ ਸਿੱਖਣ ਨੂੰ ਮਿਲਦੀਆਂ ਨੇ। ਤੇ ਮੈਂ ਪੂਰੇ ਪਰਿਵਾਰ ਨੂੰ, ਥਿਆੜਾ ਸਾਹਿਬ ਦੇ ਪਰਿਵਾਰ ਨੂੰ ਅੱਜ ਬਹੁਤ ਵਧਾਈ ਦਿੰਦਾ ਇਹ ਇਵੈਂਟ ਆਰਗੇਨਾਈਜ਼ ਕਰਨ ਲਈ ਔਰ ਇਹਦੀ ਕਾਮਯਾਬੀ ਲਈ ਮੈਂ ਸ਼ੁਭ ਕਾਮਨਾ ਦਿੰਦਾ।
ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਅੱਜ ਮੈਨੂੰ ਇਹ ਗੱਲ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਦਾ ਇਹ 25ਵਾਂ ਟੂਰਨਾਮੈਂਟ ਹੈ, ਸਿਲਵਰ ਜੁਬਲੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਦਾ ਬੜਾ ਸ਼ੁਕਰਗੁਜ਼ਾਰ ਹਾਂ ਤੇ ਦੋਸਤਾਂ ਮਿੱਤਰਾਂ ਦਾ ਵੀ। ਸਭ ਤੋਂ ਵੱਧ ਮੈਂ ਸ਼ੁਕਰਗੁਜ਼ਾਰ ਹਾਂ ਸਰਦਾਰ ਰਮਨਦੀਪ ਸਿੰਘ ਜੀ ਥਿਆੜਾ ਦਾ, ਜਿਨ੍ਹਾਂ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਛੇਵਾਂ ਟੂਰਨਾਮੈਂਟ ਹੈ, ਸਰਦਾਰ ਰੇਸ਼ਮ ਸਿੰਘ ਥਿਆੜਾ ਜੀ, ਜਿਹੜੇ ਐਕਸ ਚੇਅਰਮੈਨ ਵੀ ਰਹੇ ਨੇ। ਮੈਨੂੰ ਇਹ ਵੀ ਚੀਜ਼ ਅੱਛੀ ਲੱਗਦੀ ਹੈ ਕਿ ਨੌਜਵਾਨ ਲੀਡਰ ਨੇ, ਜ਼ਿਲ੍ਹਾ ਪ੍ਰਧਾਨ ਨੇ ਅਕਾਲੀ ਦਲ ਦੇ, ਕਿ ਉਹਨਾਂ ਨੂੰ ਸਪੋਰਟਸ ਦਾ ਬਹੁਤ ਸ਼ੌਕ ਹੈ। ਦੁਆਬੇ ਦੇ ਵਿੱਚ ਬੈਡਮਿੰਟਨ ਨੂੰ ਪ੍ਰਮੋਟ ਕਰਨ ਦੇ ਵਿੱਚ ਸਰਦਾਰ ਰਮਨਦੀਪ ਸਿੰਘ ਥਿਆੜਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਇਸ ਟੂਰਨਾਮੈਂਟ ਦੇ ਥਰੂ ਉਹਨਾਂ ਨੇ ਆਪਣੇ ਪਿਤਾ ਸਵਰਗੀ ਸਰਦਾਰ ਰੇਸ਼ਮ ਸਿੰਘ ਜੀ ਨੂੰ ਜਿਉਂਦਾ ਕੀਤਾ। ਇਹ ਵੀ ਬਹੁਤ ਅੱਛੀ ਗੱਲ ਹੈ। ਇਸ ਟੂਰਨਾਮੈਂਟ ਦੇ ਵਿੱਚ ਅੰਡਰ 11, ਅੰਡਰ 13, ਅੰਡਰ 15, ਅੰਡਰ 17, ਅੰਡਰ 19 ਮੁੰਡੇ ਤੇ ਕੁੜੀਆਂ ਭਾਗ ਲੈ ਰਹੇ ਨੇ। ਨਵਾਂਸ਼ਹਿਰ ਦੇ ਲਈ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ ਕਿ ਜਿੱਥੇ ਪੰਜਾਬ, ਹਰਿਆਣਾ, ਹਿਮਾਚਲ, ਜੰਮੂ, ਈਵਨ ਇੱਥੇ ਐਮਪੀ ਤੋਂ ਵੀ ਪਲੇਅਰ ਆਏ ਨੇ, ਚੰਡੀਗੜ੍ਹ, ਅੱਠ ਸੂਬਿਆਂ ਦੇ ਪਲੇਅਰ ਭਾਗ ਲੈ ਰਹੇ ਨੇ। ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਨੂੰ ਅਸੀਂ ਵਧੀਆ ਐਨਵਾਇਰਮੈਂਟ ਦੇਈਏ। ਜਿੱਥੇ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ 25ਵਾਂ ਟੂਰਨਾਮੈਂਟ ਕਰਾ ਰਹੀ ਹੈ, ਸਿਲਵਰ ਜੁਬਲੀ ਮਨਾ ਰਹੀ ਹੈ, ਉੱਥੇ ਅਕੈਡਮੀ ਦੇ ਖਿਡਾਰੀਆਂ ਨੇ ਵੀ ਬਹੁਤ ਅੱਛਾ ਯੋਗਦਾਨ ਦਿੱਤਾ, ਬਹੁਤ ਅੱਛੀ ਉਹਨਾਂ ਦੀ ਕੰਟਰੀਬਿਊਸ਼ਨ ਹੈ। ਇਸ ਸ਼ਹਿਰ ਦੇ ਪਲੇਅਰ ਨੇ, ਕੋਈ ਗਿਣਤੀ ਨਹੀਂ, ਜਿਨ੍ਹਾਂ ਨੇ ਜ਼ਿਲ੍ਹਾ championship, state championship, even national ਦੇ ਵਿੱਚ ਵੀ ਉਹਨਾਂ ਨੇ ਗੋਲਡ ਮੈਡਲ, ਸਿਲਵਰ ਤੇ ਬ੍ਰੌਂਜ਼ ਮੈਡਲ ਲਏ ਨੇ ਤੇ ਔਰ ਕੁਝ ਪਲੇਅਰ ਅੰਤਰਰਾਸ਼ਟਰੀ ਤੌਰ ਤੇ ਵੀ ਖੇਡੇ ਨੇ।
ਮੈਂ ਮਾਪਿਆਂ ਨੂੰ, ਨਗਰ ਨਿਵਾਸੀਆਂ ਨੂੰ, ਲੋਕਲ ਇਲਾਕੇ ਦੇ ਮਾਪਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਜ਼ਰੂਰ ਭੇਜੋ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਮਾੜੀਆਂ ਆਦਤਾਂ ਤੋਂ ਬਚਾਉਣਾ, ਸਮਾਂ ਬੜਾ ਖਰਾਬ ਹੈ ਇਸ ਟਾਈਮ, ਨਸ਼ਿਆਂ ਦਾ ਬੜਾ ਵੱਡਾ ਹੜ੍ਹ ਆਇਆ ਹੋਇਆ, ਇੱਕੋ ਇੱਕ ਮਾਤਰ ਸਾਧਨ ਹੈ ਜੀ ਅਸੀਂ ਬੱਚਿਆਂ ਨੂੰ ਬਣਾਉਣਾ ਖੇਡਾਂ। ਮੈਂ ਆਪਣੇ ਟੀਚਰ ਦਾ ਵੀ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਮੈਨੂੰ ਬੈਡਮਿੰਟਨ ਦੇ ਨਾਲ ਜੋੜਿਆ ਤੇ ਉਹੀ ਸੇਵਾ ਮੈਂ ਅੱਗੇ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਅਸੀਂ ਖਿਡਾਰੀਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਨਾਲ ਜੋੜੀਏ ਤਾਂ ਕਿ ਉਹਨਾਂ ਦੇ ਵਿੱਚ ਜਿਹੜੀ ਫਰਸਟ੍ਰੇਸ਼ਨ ਆ ਰਹੀ ਆ, ਇੰਨਾ ਉਹਨਾਂ ਦੇ ਵਿੱਚ ਸਟ੍ਰੈਸ ਹੈ, ਉਹ ਰਿਲੀਜ਼ ਹੋ ਸਕੇ। Thank you very much.
Open Nawanshahr prize money badminton tournament, ਛੇਵਾਂ ਟੂਰਨਾਮੈਂਟ ਸਰਦਾਰ ਰੇਸ਼ਮ ਸਿੰਘ ਥਿਆੜਾ ਜੀ ਦੀ ਯਾਦਗਾਰ ਵਿੱਚ ਮੇਜਰ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਵਿਖੇ ਕਰਵਾਇਆ ਜਾ ਰਿਹਾ ਹੈ। ਸਾਡੇ ਵਿਚਕਾਰ ਸਰਦਾਰ ਰਮਨਦੀਪ ਸਿੰਘ ਥਿਆੜਾ ਜੀ, ਉਹਨਾਂ ਦੀ ਪਤਨੀ ਸ਼੍ਰੀਮਤੀ ਮਨਜੀਤ ਕੌਰ, ਉਹਨਾਂ ਦੇ ਮਾਤਾ ਜੀ ਸ਼੍ਰੀਮਤੀ ਬਲਬੀਰ ਕੌਰ ਜੀ ਪਹੁੰਚ ਚੁੱਕੇ ਨੇ। ਸਾਡੇ ਵਿਚਕਾਰ ਸਰਦਾਰ ਰਮਨਦੀਪ ਸਿੰਘ ਥਿਆੜਾ ਜੀ ਪਹੁੰਚ ਚੁੱਕੇ ਨੇ, ਜੋ ਕਿ ਪਲੇਅਰਸ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਸਾਡੇ ਵਿਚਕਾਰ ਪਹੁੰਚੇ ਨੇ। ਸਰਦਾਰ ਰਮਨਦੀਪ ਸਿੰਘ ਥਿਆੜਾ ਜੀ, ਸ਼੍ਰੀਮਤੀ ਬਲਬੀਰ ਕੌਰ ਜੀ, ਸ਼੍ਰੀਮਤੀ ਮਨਜੀਤ ਕੌਰ ਜੀ, ਜਿਨ੍ਹਾਂ ਦੁਆਰਾ ਛੋਟੀ ਜਿਹੀ ਰਕਮ ਨੂੰ ਪੂਰਾ ਕੀਤਾ ਜਾ ਰਿਹਾ ਹੈ। 25th senior zonal tournament, Sardar Resham Singh Thiara Memorial Tournament, ਜੋ ਕਿ ਮਿਤੀ 27, 28, 29 ਜੂਨ 2024 ਨੂੰ ਨਵਾਂਸ਼ਹਿਰ ਵਿਖੇ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਵਿਖੇ ਕਰਵਾਇਆ ਜਾ ਰਿਹਾ ਹੈ। ਸਰਦਾਰ ਭੁਪਿੰਦਰ ਜੀ ਅਤੇ ਸ਼੍ਰੀਮਤੀ ਇਕਬਾਲ ਕੌਰ ਜੀ ਪਹੁੰਚ ਚੁੱਕੇ ਨੇ, ਜਿਨ੍ਹਾਂ ਦਾ ਅਸੀਂ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਨਵਾਂਸ਼ਹਿਰ ਵਿਖੇ ਪੁੱਜਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ। Open Nawanshahr Prize Money Badminton Tournament.
Kashmir Singh ji, kindly नीचे चले जाएंगे तो अच्छा रहेगा, रिक्वेस्ट है। Rishi Singla, Chandigarh. Rishi Singla, Chandigarh, report to referee table.
ਬੇਟਾ, ਇੱਕ ਪਿਕਚਰ ਕਰਾਣਾ ਗੁੜੀਆ, ਇੱਧਰ ਦੇਖ।
Any coach, manager, parents from Jalandhar, from Hansraj Stadium, Jalandhar. Any coach from Hansraj Stadium, Jalandhar, report to referee table. He from Jalandhar, report to referee table. Ishmeet Singh.
Madam, ਬੜੇ ਖੜੇ ਕਰ ਲਓ ਮੈਡਮ, ਇੱਕ ਮਿੰਟ ਹੋ ਜਾਓ।
Rishi Singla, Chandigarh.
ਥੋੜਾ ਇੱਧਰ ਨੇੜੇ ਆ ਜਾਓ ਮੈਡਮ, ਥੋੜਾ ਜਿਹਾ ਨੇੜੇ ਨੂੰ ਆ ਜਾਓ।
ਆਓ ਜੀ, ਲਓ ਲਓ ਮਹਾਰਾਜ, ਲਓ।
ਅਮਨ, ਇੱਧਰੋਂ ਲੈ ਦੇ ਬੇਟਾ, ਜਲਦੀ ਕਰ।
Coach Yogendra from Jalandhar. Report to referee table, coach Yogendra from Jalandhar. Rana Rudra, report to referee table. Next match, court 3, Anshpreet Singh Zirakpur, Mrinal Khurana Amritsar. Next match, court 3. Next match, court 2, Danish Chauhan Amritsar, Rajveer Singh Jalandhar.
जय सच्चिदानंद जी। श्री श्री 1008 श्री स्वामी अनंत प्रकाशानंद जी महाराज जी के परम शिष्य महात्मा विचार ब्रह्मानंद जी, संत अनमोल प्रेमानंद जी, संत योगानंद जी की मधुर याद के अंदर, जैसे आप सबको पता है कि हम हर वर्ष भंडारा करते हैं, तो इस वर्ष भी 6 और 7 जुलाई का भंडारा किया जा रहा है श्री अद्वैत स्वरूप आश्रम पंडोरा मल्ला में। तो सभी शहर निवासियों से सूचित है, हाथ जोड़ करके प्रार्थना है कि सभी शहर निवासी इस भंडारे के अंदर तन से, मन से, धन से सेवा करते हुए इस भंडारे की शोभा को बढ़ाएं और बाहर से आए हुए जो संत महापुरुष हैं, उनका आशीर्वाद प्राप्त करें। 6 जुलाई को सुबह 9 बजे रामायण का पाठ रखा जाएगा और 7 जुलाई को सुबह 9:30 बजे जो है रामायण का भोग डाला जाएगा। उसके बाद सभी बाहर से आए हुए संत महापुरुषों के प्रवचन होंगे और उसके बाद श्री सतगुरुदेव जी का अटूट भंडारा होगा। सर्व संगत, सर्व शहर निवासी इस भंडारे के अंदर पहुंच करके महापुरुषों का आशीर्वाद प्राप्त करें। जय सच्चिदानंद।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ, ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।